ਇਹ ਕੀ ਹੋਣ ਡਿਆ ਵੀਰ? ਬਾਬਾ ਜੀ, ਇਹ ਕੀ ਹੋਣ ਡਿਆ? ਸਾਰੀ ਦੁਨੀਆ ਨੀ ਡਈ, ਤੁਸੀਂ ਕੰਡੇ ਵਿਖਾਏ ਯਾਰ।
ਚੱਲ ਯਾਰ, ਫਿਰ ਤੂੰ ਕੀ ਦੱਸ।
ਬਣ ਗਈ ਮੂੰਹ ਦੀ ਵੀਡੀਓ ਤੇ ਸਿਰਿੰਜ ਤੁਹਾਡੇ ਹੱਥ 'ਚ ਆ, ਵੇਖ ਲਈ ਮੈਂ।
ਕੋਈ ਗੱਲ ਨਹੀਂ, ਫੇਰ ਕੀ ਹੋ ਗਿਆ?
ਕੋਈ ਚੱਕਰ ਨਹੀਂ ਆ, ਵੇਖੋ ਗਾਤਰਾ ਪਾਇਆ। ਆਉਣਾ ਪੈਣਾ ਹੋ ਕੇ ਕਰਨੇ ਆ। ਕੋਈ ਜਗ੍ਹਾ ਤੇ ਛੱਡ ਦੋ। ਇੱਧਰ ਵੇਖੋ ਟੀਕੇ ਤਾਂ ਵੇਖੋ ਸਿਰਿੰਜ ਹੱਥ 'ਚ। ਇੰਨਾ ਜਵਾਨ ਜਿਹੜੇ ਆਪ ਨਸ਼ਿਆਂ ਤੇ ਲੱਗੇ ਆ। ਉਧਰ ਇੱਕ ਭਿੰਡਰਾਂ ਵਾਲਿਆਂ ਦੀ ਫੋਟੋ ਗਾਤਰੇ ਨਾਲ ਪਾਈ ਵੀਰ ਨੇ। ਥੱਲੇ ਸ੍ਰੀ ਸਾਹਿਬ ਲਮਕਣ ਡਿਆ ਵੇਖੋ। ਤੇ ਸ਼ਰਮ ਵੇਖੋ ਮਾਸਾ ਨਹੀਂ ਹੈਗੀ ਅਜੇ ਵੀ, ਵੀ ਮੈਂ ਉੱਠ ਹੀ ਪਵਾਂ ਜਾਂ ਸਿਰਿੰਜ ਸੁੱਟਦਾ, ਸਿਰਿੰਜ ਅਜੇ ਵੀ ਹੱਥ 'ਚ ਹੀ ਹੈ। ਕਰੋ ਐਨ ਮੂੰਹ।
ਚੱਲ ਭਰਾ ਤੂੰ।
ਮੂੰਹ ਵਿਖਾਉਣਾ ਹੀ ਪੈਣਾ, ਨਹੀਂ ਤੇ ਮੈਂ ਬਾਬਾ ਘੇਰ ਲੈਣਾ, ਮੈਂ ਮੋਟਰਸਾਈਕਲ ਨਹੀਂ ਜਾਣ ਦੇਣਾ ਇੱਥੋਂ।
ਯਾਰ, ਮੂੰਹ ਵਿਖਾ।
ਮੈਂ ਤੈਨੂੰ ਕਹਿਣਾ, ਮੈਂ ਤੇਰਾ ਮੋਟਰਸਾਈਕਲ ਨਹੀਂ ਜਾਣ ਦੇਣਾ, ਮੈਂ ਸੱਕੀ ਸੁੱਟ ਦੇਣਾ ਈ। ਨਹੀਂ ਤੇ ਜਿੰਨਾ ਕੋਲ ਤੂੰ ਸਮਾਨ ਲੈ ਗਿਆ ਨਾ, ਉਹ ਮੇਰੇ ਬਾਰੇ ਪੁੱਛ ਲਈਂ ਅੱਕਰਾਂ ਜਾ ਕੇ ਵੀ ਉਹ ਕਿਹੜਾ ਬੰਦਾ ਗਿਆ ਸੀ ਗਾਈਆਂ ਲੈ ਕੇ।
ਵੇਖ ਲੈ ਇਹਨੂੰ।
ਮੇਰੇ ਬਾਰੇ ਚੰਗੀ ਤਰ੍ਹਾਂ ਵਿਖਾ। ਬਸ ਠੀਕ।
ਵੀਰ ਹੁਣੀ ਮੈਂ ਲੈਣਾ, ਪਟਵਾਰੀ ਇੱਥੇ ਖਲੋਤਾ ਹਨਾ।
ਵੀਰ, ਕਿਹੜੇ ਪਿੰਡ ਦੇ? ਪਿੰਡ ਕਿਹੜਾ ਆਪਣਾ? ਹਾਂਜੀ। ਪਿੰਡ ਕਿਹੜਾ ਆਪਣਾ?
ਕਿਹਦਾ?
ਤੁਹਾਡਾ ਸਾਰਿਆਂ ਦਾ, ਹੋਰ ਕਿਹਦਾ ਕੀ? ਸਾਰਿਆਂ ਦੀ ਬਣਾ ਲਈ, ਕਿਹਦੀ ਕੀ ਨਾ ਬਣਾਈ ਤੂੰ?
ਤੇਰਾ?
ਮੇਰਾ ਨਾਂ ਜੀਤਾ।
ਕਿਹੜਾ ਪਿੰਡ ਈ?
ਟੇੜਾ।
ਉੱਚਾ ਕਿ ਨੀਵਾਂ? ਨੀਵਾਂ ਟੇੜਾ।
ਹਾਂ।
ਇੱਥੇ ਕੀ ਕਰਨ ਆਇਆ?